ਥਾਣਾ ਸਿਟੀ ਵਨ ਅਬੋਹਰ ਵੱਲੋਂ ਜਿਹੜੀ ਅਹ ਜਿਹੜੀਆਂ ਸਾਨੂੰ ਵਾਰ-ਵਾਰ ਰਿਪੋਰਟਸ ਆ ਰਹੀਆਂ ਸੀਗੀਆਂ ਕਿ ਅਹ, ਆਪਣੇ ਟਰਾਂਸਫਾਰਮਰ ਦੇ ਵਿੱਚੋਂ ਤੇਲ ਕੱਢਿਆ ਜਾ ਰਿਹਾ ਹੈ, ਸੋ ਉਸ ਸੰਬੰਧੀ ਕਾਰਵਾਈ ਕਰਦਿਆਂ ਹੋਇਆਂ ਪਿਛਲੇ ਦੋ ਦਿਨਾਂ ਦੇ ਵਿੱਚ ਪ- ਪੁਲਿਸ ਸਟੇਸ਼ਨ ਸਿਟੀ ਵਨ ਅਬੋਹਰ ਨੇ ਦੋ ਪਰਚੇ ਰਜਿਸਟਰ ਕੀਤੇ ਨੇ। ਇੱਕ ਐਫ ਆਈ ਆਰ ਨੰਬਰ ਬਾਨਵੇਂ ਤੇ ਸੈਕੰਡ ਜਿਹੜੀ ਹੈਗੀ ਐਫ ਆਈ ਆਰ ਨੰਬਰ ਚੁਰਾਨਵੇਂ। ਇਹਦੇ ਵਿੱਚ ਟੋਟਲ ਜਿਹੜੇ ਹੈਗੇ ਨੇ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਨਾਂ ਪਾਸੋਂ ਜਿਹੜਾ ਟੋਟਲ ਸੰਤਾਲੀ ਲੀਟਰ ਜਿਹੜਾ ਤੇਲ ਪਲੱਸ ਔਜ਼ਾਰ ਤੇ ਪਲੱਸ ਇੱਕ ਛੋਟਾ ਹਾਥੀ ਵੀ ਜਿਹੜਾ ਹੈਗਾ ਉਹਨਾਂ ਪਾਸੋਂ ਰਿਕਵਰ ਕੀਤਾ ਗਿਆ, ਜਿਹੜਾ ਕਿ ਕੈਰੇਜ ਵਾਸਤੇ ਉਹਨਾਂ ਵੱਲੋਂ ਵਰਤਿਆ ਜਾਂਦਾ ਸੀ।
ਜੀ।
ਸੋ ਇਹਦੇ ਵਿੱਚ ਫਰਦਰ ਇਹ ਤੇਲ ਕਿੱਥੇ ਵੇਚਦੇ ਸੀ ਜਾਂ ਇਹਨਾਂ ਦੇ ਫਰਦਰ ਅੱਗੇ ਪ੍ਰੋਸੀਡਸ ਕੀ ਸੀਗੀਆਂ, ਉਸ ਰਿਗਾਰਡਿੰਗ ਜਿਹੜੀ ਸਾਡੀ ਪੁੱਛਗਿੱਛ ਹੈਗੀ ਉਹ ਚੱਲ ਰਹੀ ਹੈ। ਸੋ ਜਿਵੇਂ ਹੀ ਸਾਨੂੰ ਉਸ ਸੰਬੰਧੀ ਕੋਈ ਡਿਟੇਲਡ ਆਪਣੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ।
ਆਰੋਪੀ ਕਿੱਥੋਂ ਦੇ ਆ ਬੰਦੇ ਸਰ?
ਆਰੋਪੀ ਜਿਹੜੇ ਅਬੋਹਰ ਐਂਡ ਆਸ-ਪਾਸ ਦੇ ਹੀ ਨੇ। ਇੱਕ ਹੈਗਾ ਬਾਬਾ ਦੀਪ ਸਿੰਘ ਨਗਰ ਅਬੋਹਰ ਦਾ ਰਹਿਣ ਵਾਲਾ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਫਾ- ਨਈ ਆਬਾਦੀ ਦੇ ਤੇ ਫਾਜ਼ਿਲਕਾ ਦੇ, ਅਰਨੀ ਵਾਲਾ ਏਰੀਆ ਦੇ ਤੇ ਸਦਰ ਫਾਜ਼ਿਲਕਾ ਏਰੀਆ ਦੇ। ਸੋ ਜਿਹੜੇ ਜਿੰਨੇ ਵੀ ਆਰੋਪੀ ਨੇ ਉਹ ਅ, ਆਪਣੇ ਫਾਜ਼ਿਲਕਾ ਡਿਸਟ੍ਰਿਕਟ ਨਾਲ ਹੀ ਅ, ਲਗਭਗ ਸੰਬੰਧ ਰੱਖਦੇ ਨੇ।
ਅਹ ਸਰ, ਬਰਾਮਦਗੀ ਕੀ ਹੋਈ ਹੈ ਮੌਕੇ ਤੇ ਪੁਲਿਸ ਨੂੰ?
ਬਰਾਮਦਗੀ ਜਿਵੇਂ ਤੁਹਾਨੂੰ ਦੱਸਿਆ, ਦੋਨਾਂ ਐਫ ਆਈ ਆਰ ਦੇ ਵਿੱਚ ਅਗਰ ਆਪਾਂ ਟੋਟਲ ਬਰਾਮਦਗੀ ਦੀ ਗੱਲ ਕਰੀਏ ਤਾਂ ਸੰਤਾਲੀ ਲੀਟਰ ਜਿਹੜਾ ਤੇਲ ਕੱਢਿਆ ਗਿਆ ਤੇ ਉਸ ਤੋਂ ਇਲਾਵਾ ਜਿਹੜੇ ਔਜ਼ਾਰ ਨੇ ਤੇ ਇਹਨਾਂ ਪਾਸੋਂ ਦੋ ਮੋਟਰਸਾਈਕਲ ਤੇ ਇੱਕ ਜਿਹੜੇ ਹੈਗਾ ਛੋਟਾ ਹਾਥੀ ਬਰਾਮਦ ਕੀਤਾ। ਥਾਣਾ ਸਿਟੀ ਵਨ ਅਬੋਹਰ ਵੱਲੋਂ ਜਿਹੜੀ ਅਹ ਜਿਹੜੀਆਂ ਸਾਨੂੰ ਵਾਰ-ਵਾਰ ਰਿਪੋਰਟਸ ਆ ਰਹੀਆਂ ਸੀਗੀਆਂ ਕਿ ਅਹ, ਆਪਣੇ ਟਰਾਂਸਫਾਰਮਰ ਦੇ ਵਿੱਚੋਂ ਤੇਲ ਕੱਢਿਆ ਜਾ ਰਿਹਾ ਹੈ, ਸੋ ਉਸ ਸੰਬੰਧੀ ਕਾਰਵਾਈ ਕਰਦਿਆਂ ਹੋਇਆਂ ਪਿਛਲੇ ਦੋ ਦਿਨਾਂ ਦੇ ਵਿੱਚ ਪ- ਪੁਲਿਸ ਸਟੇਸ਼ਨ ਸਿਟੀ ਵਨ ਅਬੋਹਰ ਨੇ ਦੋ ਪਰਚੇ ਰਜਿਸਟਰ ਕੀਤੇ ਨੇ। ਇੱਕ ਐਫ ਆਈ ਆਰ ਨੰਬਰ ਬਾਨਵੇਂ ਤੇ ਸੈਕੰਡ ਜਿਹੜੀ ਹੈਗੀ ਐਫ ਆਈ ਆਰ ਨੰਬਰ ਚੁਰਾਨਵੇਂ। ਇਹਦੇ ਵਿੱਚ ਟੋਟਲ ਜਿਹੜੇ ਹੈਗੇ ਨੇ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਨਾਂ ਪਾਸੋਂ ਜਿਹੜਾ ਟੋਟਲ ਸੰਤਾਲੀ ਲੀਟਰ ਜਿਹੜਾ ਤੇਲ ਪਲੱਸ ਔਜ਼ਾਰ ਤੇ ਪਲੱਸ ਇੱਕ ਛੋਟਾ ਹਾਥੀ ਵੀ ਜਿਹੜਾ ਹੈਗਾ ਉਹਨਾਂ ਪਾਸੋਂ ਰਿਕਵਰ ਕੀਤਾ ਗਿਆ, ਜਿਹੜਾ ਕਿ ਕੈਰੇਜ ਵਾਸਤੇ ਉਹਨਾਂ ਵੱਲੋਂ ਵਰਤਿਆ ਜਾਂਦਾ ਸੀ।
ਜੀ।
ਸੋ ਇਹਦੇ ਵਿੱਚ ਫਰਦਰ ਇਹ ਤੇਲ ਕਿੱਥੇ ਵੇਚਦੇ ਸੀ ਜਾਂ ਇਹਨਾਂ ਦੇ ਫਰਦਰ ਅੱਗੇ ਪ੍ਰੋਸੀਡਸ ਕੀ ਸੀਗੀਆਂ, ਉਸ ਰਿਗਾਰਡਿੰਗ ਜਿਹੜੀ ਸਾਡੀ ਪੁੱਛਗਿੱਛ ਹੈਗੀ ਉਹ ਚੱਲ ਰਹੀ ਹੈ। ਸੋ ਜਿਵੇਂ ਹੀ ਸਾਨੂੰ ਉਸ ਸੰਬੰਧੀ ਕੋਈ ਡਿਟੇਲਡ ਆਪਣੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ।
ਆਰੋਪੀ ਕਿੱਥੋਂ ਦੇ ਆ ਬੰਦੇ ਸਰ?
ਆਰੋਪੀ ਜਿਹੜੇ ਅਬੋਹਰ ਐਂਡ ਆਸ-ਪਾਸ ਦੇ ਹੀ ਨੇ। ਇੱਕ ਹੈਗਾ ਬਾਬਾ ਦੀਪ ਸਿੰਘ ਨਗਰ ਅਬੋਹਰ ਦਾ ਰਹਿਣ ਵਾਲਾ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਫਾ- ਨਈ ਆਬਾਦੀ ਦੇ ਤੇ ਫਾਜ਼ਿਲਕਾ ਦੇ, ਅਰਨੀ ਵਾਲਾ ਏਰੀਆ ਦੇ ਤੇ ਸਦਰ ਫਾਜ਼ਿਲਕਾ ਏਰੀਆ ਦੇ। ਸੋ ਜਿਹੜੇ ਜਿੰਨੇ ਵੀ ਆਰੋਪੀ ਨੇ ਉਹ ਅ, ਆਪਣੇ ਫਾਜ਼ਿਲਕਾ ਡਿਸਟ੍ਰਿਕਟ ਨਾਲ ਹੀ ਅ, ਲਗਭਗ ਸੰਬੰਧ ਰੱਖਦੇ ਨੇ।
ਅਹ ਸਰ, ਬਰਾਮਦਗੀ ਕੀ ਹੋਈ ਹੈ ਮੌਕੇ ਤੇ ਪੁਲਿਸ ਨੂੰ?
ਬਰਾਮਦਗੀ ਜਿਵੇਂ ਤੁਹਾਨੂੰ ਦੱਸਿਆ, ਦੋਨਾਂ ਐਫ ਆਈ ਆਰ ਦੇ ਵਿੱਚ ਅਗਰ ਆਪਾਂ ਟੋਟਲ ਬਰਾਮਦਗੀ ਦੀ ਗੱਲ ਕਰੀਏ ਤਾਂ ਸੰਤਾਲੀ ਲੀਟਰ ਜਿਹੜਾ ਤੇਲ ਕੱਢਿਆ ਗਿਆ ਤੇ ਉਸ ਤੋਂ ਇਲਾਵਾ ਜਿਹੜੇ ਔਜ਼ਾਰ ਨੇ ਤੇ ਇਹਨਾਂ ਪਾਸੋਂ ਦੋ ਮੋਟਰਸਾਈਕਲ ਤੇ ਇੱਕ ਜਿਹੜੇ ਹੈਗਾ ਛੋਟਾ ਹਾਥੀ ਬਰਾਮਦ ਕੀਤਾ।